G K vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਪ੍ਰਾਣੀ ਦਾ ਮੌਤ ਦਾ ਸਮਾਂ ਤੇ ਸਥਾਨ ਪਹਿਲਾਂ ਹੀ ਨਿਸ਼ਚਿਤ ਹੁੰਦਾ ਹੈ। ਜੋ ਇਨਸਾਨ ਹੁੰਦਾ ਹੈ, ਜਿੱਥੇ ਉਸ ਦੀ ਮੌਤ ਲਿਖੀ ਹੁੰਦੀ ਹੈ, ਉੱਥੇ ਉਹ ਚੱਲ ਕੇ ਜਾਂਦਾ ਹੈ। ਇੱਕ ਵਾਰ ਸਾਰੇ ਦੇਵੀ ਦੇਵਤਿਆਂ ਨੇ ਮੀਟਿੰਗ ਕਰਨੀ ਸੀ। ਇੱਕ ਗੁਫਾ ਵਿੱਚ ਸਾਰੇ ਜਾਣੇ ਇਕੱਠੇ ਹੋਏ। ਜਿਵੇਂ ਜਿਵੇਂ ਆਉਂਦੇ ਗਏ, ਤਿਵੇਂ ਤਿਵੇਂ ਉਹਨਾਂ ਨੇ ਆਪਣੇ ਵਾਹਨ, ਜਿਵੇਂ ਸ਼ਿਵ ਜੀ ਦਾ ਬੈਲ, ਵਿਸ਼ਨੂੰ ਜੀ ਦਾ ਗਰੁੜ ਅਤੇ ਬਾਕੀ ਸਾਰੇ ਵੀ ਜੋ ਦੇਵੀ ਦੇਵਤੇ ਸੀ, ਸਾਰਿਆਂ ਨੇ ਆਪਣੇ ਵਾਹਨ ਬਾਹਰ ਖੜ੍ਹੇ ਕਰ ਦਿੱਤੇ। ਇੰਨੇ ਨੂੰ ਯਮਰਾਜ ਵੀ ਉੱਥੇ ਪਹੁੰਚ ਗਿਆ। ਯਮਰਾਜ ਆਪਣੇ ਝੋਟੇ ਤੇ ਆਇਆ। ਉਸਨੇ ਉੱਥੇ ਇੱਕ ਕਬੂਤਰ ਬੈਠਾ ਦੇਖਿਆ। ਉਸ ਨੂੰ ਦੇਖ ਕੇ ਉਹ ਉੱਚੀ ਉੱਚੀ ਹੱਸਣ ਲੱਗ ਪਿਆ। ਯਮਰਾਜ ਅੰਦਰ ਚਲਾ ਗਿਆ, ਪਰ ਕਬੂਤਰ ਬਹੁਤ ਘਬਰਾ ਗਿਆ ਕਿ ਯਮਰਾਜ ਮੈਨੂੰ ਦੇਖ ਕੇ ਕਿਉਂ ਹੱਸਿਆ ਹੈ, ਸ਼ਾਇਦ ਉਹ ਮੈਨੂੰ ਆਪਣੇ ਨਾਲ ਲੈ ਜਾਵੇਗਾ। ਉਹ ਵਿਚਾਰਾ ਡਰਦਾ ਮਾਰਾ ਕੰਬਣ ਲੱਗ ਪਿਆ। ਕਬੂਤਰ ਨੇ ਗਰੁੜ ਕੋਲ ਜਾ ਕੇ, ਜੋ ਕਿ ਵਿਸ਼ਨੂੰ ਭਗਵਾਨ ਦਾ ਵਾਹਨ ਸੀ, ਉਸ ਨੂੰ ਜਾ ਕੇ ਕਿਹਾ ਕਿ ਤੁਸੀਂ ਤਾਂ ਪੰਛੀ ਰਾਜ ਹੋ, ਤੁਸੀਂ ਤਾਂ ਉੱਡ ਸਕਦੇ ਹੋ, ਤੁਸੀਂ ਮੇਰੀ ਸਹਾਇਤਾ ਕਰੋ, ਕਿਰਪਾ ਕਰਕੇ ਤੁਸੀਂ ਮੈਨੂੰ ਉਸ ਪਰਲੀ ਪਹਾੜੀ ਤੇ ਛੱਡ ਕੇ ਆ ਸਕਦੇ ਹੋ, ਕਿਉਂਕਿ ਯਮਰਾਜ ਮੈਨੂੰ ਦੇਖ ਕੇ ਬਹੁਤ ਜ਼ੋਰ-ਜ਼ੋਰ ਨਾਲ ਹੱਸਿਆ, ਮੈਨੂੰ ਡਰ ਲੱਗਦਾ ਹੈ। ਗਰੁੜ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਮੇਰੇ ਉੱਪਰ ਬੈਠ ਜਾ, ਮੈਂ ਤੈਨੂੰ ਪਰਲੀ ਪਹਾੜੀ ਤੇ ਛੱਡ ਕੇ ਆ ਜਾਂਦਾ ਹਾਂ। ਇੰਨੇ ਨੂੰ ਸਾਰੇ ਦੇਵੀ ਦੇਵਤਾ ਬਾਹਰ ਨਿਕਲ ਆਏ। ਯਮਰਾਜ ਵੀ ਬਾਹਰ ਨਿਕਲ ਆਇਆ। ਉਸਨੇ ਆਲੇ ਦੁਆਲੇ ਦੇਖਿਆ ਤੇ ਫਿਰ ਉੱਚੀ ਉੱਚੀ ਹੱਸਣ ਲੱਗ ਪਿਆ। ਉਸ ਨੂੰ ਦੇਖ ਕੇ ਗਰੁੜ ਨੇ ਪੁੱਛਿਆ, ਕੀ ਗੱਲ ਹੈ, ਤੁਸੀਂ ਕਿਉਂ ਹੱਸ ਰਹੇ ਹੋ? ਉਸਨੇ ਪੁੱਛਿਆ, ਪਹਿਲਾਂ ਤੂੰ ਇਹ ਦੱਸ ਕਿ ਇੱਥੇ ਇੱਕ ਕਬੂਤਰ ਬੈਠਾ ਸੀ, ਉਹ ਕਿੱਥੇ ਚਲਾ ਗਿਆ? ਗਰੁੜ ਨੇ ਕਿਹਾ ਕਿ ਤੁਸੀਂ ਉਸ ਨੂੰ ਦੇਖ ਕੇ ਜ਼ੋਰ-ਜ਼ੋਰ ਦੀ ਹੱਸੇ ਸੀ, ਉਹ ਬਹੁਤ ਘਬਰਾ ਗਿਆ। ਉਸਨੇ ਮੈਨੂੰ ਕਿਹਾ ਕਿ ਮੈਂ ਉਸ ਨੂੰ ਪਹਾੜੀ ਤੇ ਛੱਡ ਆਵਾਂ, ਇਸ ਕਰਕੇ ਮੈਂ ਉਸ ਨੂੰ ਪਰਲੀ ਪਹਾੜੀ ਤੇ ਛੱਡ ਆਇਆ ਹਾਂ। ਇਹ ਸੁਣ ਕੇ ਯਮਰਾਜ ਹੋਰ ਜ਼ੋਰ-ਜ਼ੋਰ ਦੀ ਉੱਚੀ-ਉੱਚੀ ਹੱਸਣ ਲੱਗ ਪਿਆ। ਗਰੁੜ ਨੇ ਉਸ ਦੇ ਹੱਸਣ ਦਾ ਕਾਰਨ ਪੁੱਛਿਆ ਤੇ ਉਹ ਕਹਿਣ ਲੱਗਾ, ਅਸਲ ਵਿੱਚ ਮੈਂ ਪਹਿਲਾਂ ਤਾਂ ਹੱਸਿਆ ਸੀ ਕਿ ਕੁਝ ਹੀ ਸਕਿੰਟਾਂ ਬਾਅਦ ਉਸ ਦੀ ਮੌਤ ਪਰਲੀ ਪਹਾੜੀ ਤੇ ਲਿਖੀ ਹੈ। ਪਰਲੀ ਪਹਾੜੀ ਤੇ ਜੋ ਬਿੱਲੀ ਬੈਠੀ ਹੈ, ਉਸਨੇ ਉਸ ਨੂੰ ਮਾਰ ਕੇ ਖਾ ਜਾਣਾ ਹੈ। ਮੈਂ ਉਦੋਂ ਇਸ ਲਈ ਹੱਸਿਆ ਕਿ ਇਹ ਨਿੱਕਾ ਜਿਹਾ ਪੰਛੀ ਪਰਲੀ ਪਹਾੜੀ ਤੇ ਸਕਿੰਟਾਂ ਵਿੱਚ ਕਿਵੇਂ ਪਹੁੰਚ ਸਕਦਾ ਹੈ। ਹੁਣ ਮੈਂ ਇਸ ਕਰਕੇ ਹੱਸਿਆ ਹਾਂ ਕਿ ਹੋਣੀ ਬਹੁਤ ਬਲਵਾਨ ਹੁੰਦੀ ਹੈ, ਜਗ੍ਹਾ ਨਹੀਂ ਚੱਲ ਕੇ ਆਉਂਦੀ ਇਨਸਾਨ ਨੂੰ, ਜਗ੍ਹਾ ਤੇ ਚੱਲ ਕੇ ਜਾਣਾ ਪੈਂਦਾ ਹੈ। ਜਿਵੇਂ ਕਬੂਤਰ ਦੀ ਮੌਤ ਪਹਾੜੀ ਤੇ ਲਿਖੀ ਸੀ ਤਾਂ ਹੀਲਾ ਵਸੀਲਾ ਬਣ ਗਿਆ ਤੇ ਉਹ ਪਹਾੜੀ ਤੇ ਪਹੁੰਚ ਗਿਆ। ਪਰ ਜੋ ਵੀ ਇਸ ਦੇ ਵਿੱਚ ਗੱਲ ਕਹੀ ਗਈ ਹੈ, ਚਾਹੇ ਉਹ ਲੋਕ ਕਥਾ ਹੋਵੇ, ਦੰਤ ਕਥਾ ਹੋਵੇ ਜਾਂ ਗ੍ਰੰਥਾਂ ਵਿੱਚ ਲਿਖੀ ਹੋਈ ਕਥਾ ਹੋਵੇ, ਪਰ ਜੋ ਵੀ ਹੈ ਇਸ ਦੇ ਵਿੱਚ ਬਿਲਕੁਲ ਸੱਚ ਹੈ। ਮੌਤ ਨਿਸ਼ਚਿਤ ਹੈ, ਕਿੱਥੇ ਹੋਣੀ ਹੈ ਨਿਸ਼ਚਿਤ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।